ਉਹ ਆਉਂਦਾ ਪਤੰਦਰ ਯਾਰ, ਅੱਜ ਤਾਂ ਬਾਹਲਾ ਢਿੱਲਾ ਹੈਂ। ਗੱਲ ਸਹੀ ਆ, ਕੋਟ ਵੀ ਨਹੀਂ ਲਾਇਆ। ਓਏ ਆ ਜਾ, ਆ ਜਾ ਹੁਣ।
ਓ।
ਓਏ ਆ ਜਾ, ਤੁਰਿਆ ਯਾਰ, ਕੰਮ ਕਿਵੇਂ ਨਿਬੜੂਗਾ ਆਪਣਾ?
ਯਾਰ ਚੂਹੇ ਬਹੁਤ ਆ ਯਾਰ, ਆ ਚੂਹੀਆਂ ਜਿਹੀਆਂ ਹੀ ਬੜੀਆਂ ਫਿਰਦੀਆਂ ਇੱਥੇ ਤਾਂ।
ਊਂ ਹੀ ਤਰੈਕਦਾ ਫਿਰਦਾ ਬੱਛਰੂ ਵਾਂਗੂ। ਚੂਹੀਆਂ ਚੂਹੀਆਂ ਕੀ ਕਹਿੰਦੀਆਂ?
ਇਹ ਚੂਹੀਆਂ ਦੀ ਗੱਲ ਸੁਣ ਲਾ, ਮੈਂ ਤੈਨੂੰ ਇੱਕ ਕੰਮ ਦੀ ਗੱਲ ਦੱਸਦਾ। ਆਹ ਸੀ ਲੈ, ਆਹ ਚੂਹੇ ਬੜੇ ਆ ਯਾਰ।
ਉਹ ਚੂਹੇ ਯਾਰ, ਸੂਏ ਦਾ ਕਰਕੇ ਚੂਹੇ ਹੀ ਹੋਣੇ ਆ ਇੱਥੇ, ਕੀ ਕਹਿੰਦੇ ਆ ਵਿਚਾਰੇ।
ਇਹ ਯਾਰ ਨਾ ਚੂਹਿਆਂ ਦੀ ਗੱਲ ਸੁਣ ਲਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕੰਮ ਦੀ।
ਹਾਂ।
ਸ਼ੇਰਾ ਲੈ ਬਿੰਦ ਕੰਮ ਰੋਕ ਦੇ।
ਹਾਂ, ਸਾਨੂੰ ਵੀ ਰੋਕ ਲਾ।
ਨਹੀਂ ਨਹੀਂ, ਮੈਂ ਤੈਨੂੰ ਇੱਕ ਕੰਮ ਦੀ ਗੱਲ ਦੱਸਦਾ ਨੇ।
ਹਾਂ, ਚੱਲ ਆ ਜਾ ਯਾਰ। ਇਹਦੀ ਵੀ ਸੁਣ ਲਾ।
ਇਹ ਕਿਤੇ ਕੰਮ ਆ ਜਾਂਦੀ ਹੁੰਦੀ ਗੱਲ।
ਹਾਂ।
ਕੇਰਾਂ ਨਾ ਦੋ ਅਮਲੀ।
ਹਾਂ।
ਟੋਟ ਬਾਹਲੀ। 2 ਦਿਨ ਹੋ ਗਏ ਔਖੇ ਪੂਰੇ।
ਅੱਛਾ।
ਅਮਲੀਆਂ ਨੇ ਸਕੀਮ ਬਣਾਈ। ਕਹਿੰਦੇ ਐ ਤਾਂ ਨਹੀਂ ਗੱਲ ਚੱਲਣੀ, ਆਪਾਂ ਰਾਜੇ ਦੇ ਨਾਲ ਚੋਰੀ ਕਰਕੇ।
ਅੱਛਾ।
ਵੀ ਵੱਡਾ ਹੱਥ ਮਾਰ ਗਏ।
ਪੁਰਾਣੀ ਗੱਲ ਆ।
ਪੁਰਾਣੀ ਗੱਲ।
ਹਾਂ।
ਉਹ ਕਹਿੰਦੇ ਵੀ ਛੋਟਾ ਅਮਲੀ ਮਾੜਾ ਕਹਿੰਦਾ ਵੀ ਨਾ, ਆਪਾਂ ਫਸ ਗਏ।
ਹਾਂ।
ਸਜ਼ਾ ਬਹੁਤ ਦੇਊ ਕਰੜਾ ਰਾਜਾ।
ਉਹ ਕੁੱਟਦੇ ਵੀ ਉਹ ਤਾਂ ਸੰਗਲਾਂ ਨਾਲ ਸੀ।
ਹਾਂ, ਉਹ ਕਹਿੰਦਾ ਵੀ ਕੁੱਟੂ ਬਹੁਤ।
ਹਾਂ।
ਉਹ ਵੱਡਾ ਕਹਿੰਦਾ ਵੀ ਨਾ, ਨਿੱਕੇ ਮੋਟੇ ਹੱਥ ਫੇਰਨ ਦਾ ਕੋਈ ਫਾਇਦਾ ਨਹੀਂ, ਲੀਟਰ ਤਪੜੇ ਚੱਕਣ ਦਾ ਲੋਕਾਂ ਦੇ।
ਇਕੱਠਾ ਹੀ ਮਾਰ ਲਓ।
ਇਕੱਠਾ ਖਜ਼ਾਨੇ 'ਚ ਹੱਥ ਮਾਰਦੇ ਆ, ਪਤਾ ਮੈਨੂੰ ਹੈਗਾ ਕਿੱਧਰ ਦੀ ਖਜ਼ਾਨਾ ਪਿਆ।
ਅੱਛਾ, ਭੇਤੀ ਸੀ।
ਭੇਤੀ ਸੀ। ਕਹਿੰਦਾ ਬਈ ਰਾਤ ਨੂੰ ਸਕੀਮ ਬਣਾ ਲਈ, ਖਜ਼ਾਨਾ ਲੁੱਟਣ ਉੱਠ ਗਏ। ਹੁਣ ਇੱਕ ਤਾਂ ਦੋ ਤਿੰਨਾਂ ਦਿਨਾਂ ਦੀ ਟੋਟ 'ਚ।
ਹਾਂ।
ਤੇ ਕੁਦਰਤੀ ਖੜਕਾ ਹੋ ਗਿਆ।
ਹਾਂ।
ਸਿਪਾਹੀ ਮਗਰ ਪੈ ਗਏ।
ਹਾਂ।
ਕੰਧ ਕੁੰਧ ਚੜ੍ਹੀ ਨਾ ਗਈ, ਹੁਣ ਟੋਟ ਵਾਲੇ ਅਮਲੀ ਤੋਂ ਕਿੱਥੇ ਚੜ੍ਹੀ ਜਾਂਦੀ ਐ।
ਹਾਂ।
ਦੋਨੇ ਹੀ ਫੜੇ ਗਏ।
ਸੱਟ ਲਏ।
ਦੋਨੇ ਹੀ ਫੜੇ ਗਏ। ਦੂਏ ਦਿਨ
ਹਾਂ।
ਦਰਬਾਰ 'ਚ ਪੇਸ਼ ਕਰਤੇ।
ਹਾਂ।
ਰਾਜੇ ਦੇ 'ਚ। ਰਾਜੇ ਦੇ ਦਰਬਾਰ 'ਚ ਪੇਸ਼ ਕਰਤੇ ਤੇ ਰਾਜੇ ਨੂੰ ਬੜਾ ਗੁੱਸਾ ਆਇਆ ਵੀ ਬੜੇ ਯਾਰ ਮਾੜੇ ਬੰਦੇ ਆ, ਸਿੱਧਾ ਖਜ਼ਾਨੇ ਨੂੰ ਹੀ ਪੈ ਗਏ।
ਹਾਂ।
ਰਾਜੇ ਨੇ ਪੁੱਛਿਆ ਵੀ ਦੱਸੋ ਕਸੂਰ ਕਿਹਦਾ? ਉਹ ਛੋਟਾ ਅਮਲੀ ਕਹਿੰਦਾ ਵੀ ਮੇਰਾ ਕਸੂਰ ਕੋਈ ਨਹੀਂ।
ਹਾਂ।
ਵੀ ਮੈਂ ਤਾਂ ਇਹ ਮੈਨੂੰ ਧੱਕੇ ਨਾਲ ਲੈ ਆਇਆ।
ਅੱਛਾ।
ਵੱਡੇ ਨੂੰ ਪੁੱਛਿਆ, ਉਹ ਕਹਿੰਦਾ ਵੀ ਹਾਂ, ਮੈਨੂੰ ਟੋਟ ਬਾਹਲੀ ਸੀ, ਵੀ ਮੇਰਾ ਹੀ ਕਸੂਰ ਆ।
ਹਾਂ, ਇਹ ਅਮਲੀ ਊਂ ਹੁੰਦੇ ਸੱਚੇ ਸੁੱਚੇ।
ਹਾਂ, ਸੱਚੇ ਸੁੱਚੇ ਹੁੰਦੇ ਆ, ਪਵਿੱਤਰ ਆਤਮਾ ਵਾਲਾ ਬੰਦਾ ਹੁੰਦਾ। ਉਹ ਕਹਿੰਦੇ ਵੀ ਰਾਜਾ ਕਹਿੰਦਾ, ਲੈ ਵੀ ਜਿਹੜਾ ਤਾਂ ਛੋਟਾ ਅਮਲੀ ਆ, ਇਹਨੂੰ 2 ਘੰਟੇ ਚੂਹੇ ਵਾਲੇ ਕਮਰੇ 'ਚ ਸਿੱਟ ਦਿਓ। ਆਹ ਜਿਹੜਾ ਵੱਡਾ ਅਮਲੀ ਆ, ਇਹਨੂੰ 2 ਘੰਟੇ ਸ਼ੇਰ ਵਾਲੇ ਕਮਰੇ 'ਚ ਸਿੱਟ ਦਿਓ।
ਅੱਛਾ।
ਇਹਦੀ ਸਜ਼ਾ ਫਿਰ ਵੱਡੀ ਆ।
ਹਾਂ।
ਚਲੋ ਜੀ, 2 ਘੰਟਿਆਂ ਵਾਸਤੇ ਛੋਟੇ ਅਮਲੀ ਨੂੰ ਚੂਹੇ ਵਾਲੇ ਕਮਰੇ 'ਚ ਛੱਡਿਆ। ਵੱਡੇ ਅਮਲੀ ਨੂੰ ਜਦੋਂ 2 ਘੰਟਿਆਂ ਵਾਸਤੇ ਸਿੱਟਣ ਚੱਲੇ ਨਾ, ਤੇ ਰਾਜਾ ਕਹਿੰਦਾ, ਦੱਸ ਤੇਰੀ ਆਖਰੀ ਇੱਛਾ ਕੀ ਹੈ? ਹੁਣ ਪਤਾ ਹੀ ਸੀ ਸ਼ੇਰ ਭੁੱਖਾ, ਸ਼ੇਰ ਨੇ ਖਾ ਜਾਣਾ।
ਖਾ ਜਾਣਾ, ਖਾ ਜਾਣਾ,
ਉਹ ਕਹਿੰਦਾ ਵੀ ਫਿਰ ਮਹਾਰਾਜ, ਜੇ ਆਖਰੀ ਇੱਛਾ ਪੁੱਛਦੇ ਆ, ਵੀ ਇੱਕ ਵਾਰੀ ਡੱਕ ਕੇ ਮਾਲ ਖਾ ਲੈਣ ਦਿਓ।
ਅੱਛਾ।
ਹੁਣ ਰਾਜੇ ਕੋਲੇ ਵੀ ਫਿਰ ਚੰਗਾ ਹੁੰਦਾ ਸੀ, ਤੈਨੂੰ
ਚੰਗਾ, ਚੰਗਾ ਭਾਈ, ਲੈ ਜਾਵਾਂ ਪੂਰਾ ਵਧੀਆ।
ਰਾਜੇ ਨੇ ਥਾਲ ਡੋਡਿਆਂ ਦਾ ਮੂਹਰੇ ਕਰਤਾ।
ਬਾਸ਼ਨਾ ਆਉਂਦੀ ਉਹ।
ਬਾਸ਼ਨਾ ਆਉਂਦੀ ਸੀ ਤੇ ਉਹਨੇ ਨਾ ਧਰਮ ਨਾਲ ਲੱਪ ਡੂੜ ਲੱਪ ਡੋਡੇ ਖਾ ਲਏ।
ਮਾਰੇ ਇਕੱਠੇ।
ਇਕੱਠੇ ਖਾ ਲਏ, ਦੋ ਤਿੰਨਾਂ ਦਿਨਾਂ ਦੀ ਟੋਟ ਸੀ। ਉਹ ਕਹਿੰਦਾ ਵੀ ਲੈ ਹੁਣ ਸਿੱਟ ਆਓ। ਚਲੋ ਜੀ, ਸ਼ੇਰ ਵਾਲੇ ਕਮਰੇ 'ਚ ਸਿੱਟ ਆਏ। ਸ਼ੇਰ ਵਾਲੇ ਕਮਰੇ 'ਚ ਜਦੋਂ 2 ਘੰਟੇ ਪੂਰੇ ਹੋਏ, ਰਾਜੇ ਨੇ ਟਾਈਮ ਦੇਖਿਆ, ਲੈ ਵੀ ਭਾਈ, ਵੀ ਚੂਹੇ ਵਾਲੇ ਦੀ ਸਜ਼ਾ ਪੂਰੀ ਹੋ ਗਈ ਉਹ 2 ਘੰਟਿਆਂ ਵਾਲੀ, ਵੀ ਉਹਨੂੰ ਤਾਂ ਕੱਢੋ ਬਾਹਰ।
ਉਹਨੂੰ ਤਾਂ ਤੋਰੋ ਘਰ ਨੂੰ।
ਜਦੋਂ ਬਈ ਭਾਈ ਚੂਹੇ ਵਾਲੇ ਨੂੰ ਲੈਣ ਗਏ, ਉਹ ਤਾਂ ਚੂਹੇ ਵਾਲਾ ਤਾਂ ਮਰਿਆ ਪਿਆ ਚੂਹੇ ਦੇ ਕਮਰੇ 'ਚ।
ਹਾਂ।
ਤਰਿੱਕ ਕੇ।
ਓਹੋ।
ਜਦੋਂ ਚੂਹੇ ਵਾਲਾ ਸਰੀਰ ਛੱਡਿਆ ਪਿਆ, ਨਬਜ਼ਾਂ ਦੇਖੀਆਂ ਵੀ ਖਤਮ ਆ ਇਹ ਤਾਂ। ਉਹ ਕਹਿੰਦੇ ਵੀ ਚਲੋ ਹੁਣ ਆਪਾਂ ਸ਼ੇਰ ਦਾ ਵੀ ਪਤਾ ਕਰ ਲਈਏ ਵੀ ਸ਼ੇਰ ਪਾਸੇ ਆਸੇ ਕਰ ਦਈਏ, ਸ਼ੇਰ ਤਾਂ ਰੱਜ ਗਿਆ ਹੋਊ।
ਹੁਣ ਤਾਂ ਚੜੱਕ ਤਾਂ ਹੋਊ, ਹਾਂ।
ਜਦੋਂ ਸ਼ੇਰ ਵਾਲੇ ਕਮਰੇ 'ਚ ਗਏ ਤੇ ਵੱਡਾ ਅਮਲੀ ਸ਼ੇਰ ਦੇ ਕੋਲੇ ਬੈਠਾ ਨਾ, ਕਾਚੂ ਨਾਲ ਨਹੁੰ ਕੱਟੀ ਜਾਵੇ ਸ਼ੇਰ ਦੇ।
ਅੱਛਾ, ਹਾਂ। ਤੇ ਫਿਰ ਕਾਬੂ ਕਿਵੇਂ ਕੀਤਾ ਉਹਨੇ?
ਆਹੀ ਗੱਲ ਸਿਪਾਹੀਆਂ ਨੇ ਪੁੱਛੀ ਉਹਨੂੰ।
ਹਾਂ।
ਉਹ ਕਹਿੰਦਾ ਵੀ ਤੂੰ ਸ਼ੇਰ ਕਾਬੂ ਕਿਵੇਂ ਕੀਤਾ?
ਹਾਂ।
ਉਹ ਕਹਿੰਦਾ ਵੀ ਜਦੋਂ ਤੁਸੀਂ ਸਿੱਟ ਗਏ, ਸ਼ੇਰ ਨੇ ਮੇਰੀਆਂ ਅੱਖਾਂ ਵੱਲ ਦੇਖਿਆ।
ਹਾਂ,
ਸ਼ੇਰ ਨੂੰ ਪਤਾ ਸੀ ਬਈ ਅਮਲੀ ਆ ਡੱਕਿਆ ਵਾ।
ਸਰੀਰ ਤੇ ਕਹਿਣੇ ਚ ਆ। ਕਹਿਣੇ ਚ ਸਰੀਰ ਆ ਇਹਦਾ।
ਵੀ ਜੇ ਕਾਬੂ ਨਾ ਆਇਆ, ਨੱਥ ਕਿਹੜਾ ਨਾ ਪਾ ਲੂ।
ਤੇਰੇ ਹਿਸਾਬ ਨਾਲ ਫਿਰ ਸਾਨੂੰ ਖਵਾਉਣੇ ਪੈਣਗੇ, ਜਿਹੜਾ ਚੂਹੀਆਂ ਤੋਂ ਡਰਦਾ ਫਿਰਦਾ।
ਹਾਂ, ਫਿਰ ਇਹੋ ਇਹ ਤਾਂ ਫਿਰ ਬੁੱਝਣ ਵਾਲੇ ਬੰਦੇ ਦੀ ਗੱਲ ਆ ਵੀ ਨਹੀਂ ਫਿਰ ਤੇਰੇ ਜੁੰਮੇ ਪੈ ਸਕਦਾ।
ਤੇ ਫਿਰ ਤੂੰ ਪਹਿਲਾਂ ਹੀ ਕਹਿ ਦਿੰਦਾ ਫਿਰ ਚਾਹ ਚ। ਲੈ ਫਿਰ ਆ ਇੰਨੇ ਕੁ।
ਲੈ ਵੀ ਸ਼ੇਰਾ, ਲਫਾਫਾ ਸਾਂਭ ਲਈਂ, ਫਿਰ ਫੇਰ ਕੰਮ ਆ ਜੂ ਲਫਾਫਾ।
ਅੱਛਾ, ਕੰਮ ਫੇਰ ਕਰੇ ਤੇ ਨਿਬੜਨਾ ਹੈ।
ਚਲੋ
ਚੱਲ ਵੀ ਫਿਰ ਆਪਣਾ ਕੰਮ ਬਹੁਤ ਪਿਆ।
ਹੈਂ?
ਕੰਮ।
ਬਸ ਠੀਕ ਆ, ਹੁਣ ਕਰਦੇ ਆ ਕੰਮ।
ਹਾਂ।
ਹੈਂ?
ਆ ਜਾ ਹੁਣ ਇੱਧਰ, ਹੁਣ ਗੇੜੇ ਨਾ ਤੁਰਿਆ ਫਿਰ ਹੁਣ।
ਮੈਨੂੰ ਇੱਕ ਮਿੰਟ ਠਹਿਰ ਜਾ, ਮੈਨੂੰ ਬਾਹਰ ਮਾਰ ਲੈਣ ਦੇ।
ਹਾਂ, ਹੁਣ ਮਸਾਲਾਂ 'ਚ ਨਾ ਤੇਲ ਫੂਕੀ ਜਾਈਂ।
ਨਹੀਂ, ਨਹੀਂ, ਹੁਣ ਨਹੀਂ ਮਸਾਲਾਂ 'ਚ ਤੇਲ ਫੂਕਦਾ।
ਹਾਂ।
ਹੁਣ ਤੂੰ ਕਰਨਾ ਐਂ ਕਰ ਬਈ ਪੁੱਤ, ਤੂੰ ਨਾ ਮੈਨੂੰ ਫੜਾ ਕਹੀ, ਹੈਂ? ਤੇ ਮੂਹਰੇ ਲੱਗਦਾ, ਮੈਂ ਸਿਆਣਾ ਬੰਦਾ, ਬਾਈ ਚਾਂਸ ਕੋਈ ਸੱਪ ਸੁੱਪ ਨਿਕਲਿਆ।
ਅੱਛਾ।
ਓ ਵਧੀਆ ਸੇ ਕੀ ਚੂਹਾ, ਕੀ ਚੂਹਾ।
ਹੁਣ ਮੱਲਾ ਮੈਂ ਚੂਹੇ ਵਾਲਾ ਨਹੀਂ, ਹੁਣ ਮੈਂ ਸ਼ੇਰ ਵਾਲਾ।
ਕਮਾਲ ਹੋ ਗਈ ਬਈ ਆਹ ਤਾਂ, ਹੈਂ।